ਸ਼ੀਰੇ ਪਿੱਛੇ ਅੱਗੋਂ ਭਾਵੇਂ ਗੋਲੀ ਮਾਰਦੇ, ਪਿੱਠ ਪਿੱਛੋਂ ਨਾ ਮਾਰੀ ਸਰਦਾਰਾ। ਉਹ ਤੇਰੀ ਉਮਰ ਨਿਆਣੀ ਆ, ਉਹ ਜਵਾਨਾ, ਐਦਾਂ ਨਹੀਂ ਕਰੀਦਾ। ਬਾਬਾ ਜੀ ਮਿਹਰ ਕਰਨ। ਗੱਭਰੂ ਦੀ ਤੰਦਰੁਸਤੀ ਵਾਸਤੇ ਤਾੜੀ ਮਾਰ ਦਿਓ ਦਰਸ਼ਕ ਵੀਰਿਓ, ਕਿਉਂਕਿ ਤੁਹਾਡੇ ਵਿੱਚ ਬਾਬਾ ਨਾਨਕ ਜੀ ਵਸਦੇ ਆ। ਇੱਕ ਤਾੜੀ ਮਾਰ ਦਿਓ, ਐਦਾਂ ਨਹੀਂ ਕਰੀਦਾ। ਲੈ ਵੀ ਬੇਅੰਤ, ਸਮਝਾ ਮੁੰਡੇ ਨੂੰ। ਹਲੇ ਤਾਂ ਨਵੀਂ ਉਮਰ ਵਾਲੇ ਤਾਂ ਬਹੁਤ ਲੰਬੇ ਪੈਂਡੇ ਤੈਅ ਕਰਨੇ ਆ ਉਹ ਗੱਭਰੂਆ, ਹਲੇ ਤਾਂ ਬਹੁਤ ਲੰਬੇ ਪੈਂਡੇ ਤੈਅ ਕਰਨੇ ਆ। ਠੀਕ ਆ ਮੱਖਣ, ਠੀਕ ਹੈ।
ਪਿੱਛੋਂ ਕੋਈ ਵੀ ਪਲੇਅਰ ਯਾਰ ਏਦਾਂ ਕਦੇ ਵੀ ਕੈਂਚੀ ਨਾ ਮਾਰਿਆ ਕਰੋ, ਇਹ ਬੇਨਤੀ ਆ।
ਆ ਬਈ ਯਾਰ, ਮਤਲਬ ਵਧੀਆ ਗੱਲ ਨਹੀਂ ਗੀ। ਕਿਸੇ ਵੀ ਸੁਪਰਸਟਾਰ ਪਲੇਅਰ ਆ, ਮਤਲਬ 65 ਵੀ ਲੈ ਗਿਆ ਸੀਗਾ ਉਹ, ਮੰਨ ਕੇ ਚੱਲ ਮਗਰੋਂ ਭੱਜ ਕੇ ਜਾ ਕੇ ਕੈਂਚੀ ਮਾਰਨੀ, ਚੰਗੇ ਪਲੇਅਰ ਦੀ ਇਹ ਨਿਸ਼ਾਨੀ ਨਹੀਂ ਹੁੰਦੀ ਵੈਸੇ ਇਹ। ਚਲੋ ਨਵਾਂ ਮੁੰਡਾ, ਪਰ ਫਿਰ ਵੀ ਉਹਦੇ ਲਈ ਇਹ ਬਹੁਤ ਗਲਤ ਗੱਲ ਸੀਗੀ ਇਹ ਮਗਰੋਂ ਜਿਹੜੀ ਕੈਂਚੀ ਮਾਰਨੀ। ਇੱਦਾਂ ਦੇ ਪਲੇਅਰ ਨੂੰ ਨਹੀਂ ਯਾਰ, ਮਤਲਬ ਟੂਰਨਾਮੈਂਟ ਤੋਂ ਬੈਨ ਚਾਹੀਦਾ ਜ਼ਰੂਰ ਇੱਦਾਂ ਦੀ ਜਿਹੜਾ ਬੰਦਾ ਫਾਉਲ ਖੇਡਦਾ, ਬਹੁਤ ਗਲਤ ਹੈ, ਕਿਉਂਕਿ ਇੱਕ ਪਲੇਅਰ ਦਾ ਸਾਰਾ।